ਐਵੇਂ ਨਾ ਮੁੱਕਦਾ ਜਾ, ਐਵੇਂ ਨਾ ਸੁੱਕਦਾ ਜਾ, ਐਵੇਂ ਨਾ ਮੁੱਕਦਾ ਜਾ, ਐਵੇਂ ਨਾ ਸੁੱਕਦਾ ਜਾ, ਨਾ ਐਨਾ ਉਹਨੂੰ ਚਾ ਜਾਂ ਛੱਡ ਦੇ ਉਹਦਾ ਰਾਹ। ਤੂੰ ਝੱਲਿਆ ਕਮਲਾ ਏ ਤੇ ਉਹ ਬੜੀ ਸਿਆਣੀ ਏ, ਤੂੰ ਝੱਲਿਆ ਕਮਲਾ ਏ ਤੇ ਉਹ ਬੜੀ ਸਿਆਣੀ ਏ। ਚੱਲ ਛੱਡ ਦਿਲਾ ਉਹਦੇ ਵੱਲੋਂ, ਹੁਣ ਖਤਮ ਕਹਾਣੀ ਏ। ਚੱਲ ਛੱਡ ਦਿਲਾ ਉਹਦੇ ਵੱਲੋਂ, ਹੁਣ ਖਤਮ ਕਹਾਣੀ ਏ। ਚੱਲ ਛੱਡ ਦਿਲਾ ਉਹਦੇ ਵੱਲੋਂ, ਹੁਣ ਖਤਮ ਕਹਾਣੀ ਏ। ਐਵੇਂ ਨਾ ਮੁੱਕਦਾ ਜਾ, ਐਵੇਂ ਨਾ ਸੁੱਕਦਾ ਜਾ।